ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਖਾਸ ਹੈ, ਗਿਆਰਵੀਂ ਸ਼ਰੀਫ ਦਾ ਸੁਨੇਹਾ ਸਾਂਝਾ ਕਰਾਂਗੇ ਜੀ ਤੁਹਾਡੇ ਨਾਲ। ਸੋ ਜਿਹੜੀਆਂ ਵੀ ਰੂਹਾਂ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਂਦੀਆਂ ਹੈ ਜੀ, ਇਸ ਮਹੀਨੇ ਜ਼ਰੂਰ ਦਵਾਓ ਜੀ। ਸੋ ਇਹ ਮਹੀਨਾ ਬਹੁਤ ਹੀ ਖਾਸ ਪੀਰਾਂ ਫਕੀਰਾਂ ਦਾ ਚੱਲ ਰਿਹਾ ਹੈ ਜੀ, ਸੰਗਰਾਂਦ ਤੋਂ ਪਹਿਲਾਂ ਪਹਿਲਾਂ ਜੋ ਵੀ ਦਿਨ ਆ ਰਹੇ ਨੇ। ਸੋ ਗਿਆਰਵੀਂ ਸ਼ਰੀਫ ਆਪ ਸਭ ਰੂਹਾਂ ਨੂੰ ਪਹਿਲਾਂ ਤਾਂ ਇੱਥੇ ਮੁਬਾਰਕ ਹੋਵੇ ਜੀ। ਸੋ ਖੁਸ਼ੀਆਂ ਦੇ ਨਾਲ ਜਿਹੜੇ ਗਿਆਰਵੀਂ ਸ਼ਰੀਫ ਕਰਦੇ ਨੇ, ਸੋ ਉਹਨਾਂ ਤੋਂ ਬੁਰੀਆਂ ਬਲਾਵਾਂ ਬਹੁਤ ਦੂਰ ਰਹਿੰਦੀਆਂ ਨੇ, ਕਿਉਂਕਿ ਫੱਕਰ ਜਦ ਡਾਢਾ ਹੋਵੇ ਤਾਂ ਫਿਰ ਇਹ ਕੀਤੇ ਕਰਾਏ ਮਾਇਨੇ ਨਹੀਂ ਰੱਖਦੇ। ਸੋ ਮਾਲਕ ਜਿਹੜਾ ਐਡੀ ਹਸਤੀ ਦਾ ਹੋਇਆ ਹੈ, ਜਿਹਨੇ ਮੁਰਦੇ ਜਿੰਦਾ ਕਰ ਦਿੱਤੇ, ਸੋ ਉਹਦੇ ਹੁੰਦਿਆਂ ਕਿਵੇਂ ਕੋਈ ਵਾਲ ਵਿੰਗਾ ਕਰ ਸਕਦਾ? ਸੋ ਇਸ ਕਰਕੇ ਉਹਨਾਂ ਦਾ ਦਿਨ ਤਿਉਹਾਰ ਜਦੋਂ ਵੀ ਮਨਾਓ, ਖੁਸ਼ੀਆਂ ਦੇ ਨਾਲ ਵਿਸ਼ਵਾਸ ਰੱਖ ਕੇ ਅਤੇ ਫਰੀ ਟਾਈਮ ਕੱਢ ਕੇ ਮਨਾਉਣਾ ਚਾਹੀਦਾ ਹੈ ਜੀ। ਸੋ ਬਾਕੀ ਆਪਾਂ ਅੱਜ ਦਾ ਇਹ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਕਰ ਦਿਓ ਅਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਅਤੇ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਹੈਲੋ ਭੈਣ ਜੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦਾ ਹਾਂ, ਕਿ ਤੁਸੀਂ ਮੇਰੇ ਕਮੈਂਟ ਦਾ ਜਵਾਬ ਦਿਓਗੇ? ਸੋ ਜੀ ਤੁਸੀਂ ਸਵਾਲ ਰੱਖੋ, ਅਸੀਂ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਆਪਣਾ ਨਾਮ ਨਾਲ ਜ਼ਰੂਰ ਲਿਖਿਆ ਕਰੋ। ਸੋ ਇੱਦਾਂ ਦਾ ਕੋਈ ਕਮੈਂਟ ਨਹੀਂ ਜਿਹਦਾ ਅਸੀਂ ਜਵਾਬ ਨਹੀਂ ਦੇਈਦਾ। ਕਮੈਂਟ ਦੱਸਣ ਵਿੱਚ ਲੇਟ ਹੋ ਸਕਦਾ, ਪਰ ਹਰ ਇੱਕ ਦੇ ਸਵਾਲ ਦਾ ਜਵਾਬ ਜ਼ਰੂਰ ਦੇਈਦਾ ਹੈ ਜੀ। ਸੋ ਬਾਕੀ ਇੱਥੇ ਕਈ ਰੂਹਾਂ ਨੇ ਕਮੈਂਟ ਕੀਤੇ ਹੋਏ ਆ ਕਿ ਦੀਦੀ ਜੀ, ਅਸੀਂ ਹਰ ਰੋਜ਼ ਤੁਹਾਡੀ ਵੀਡੀਓ ਦੀ ਉਡੀਕ ਕਰਦੇ ਹਾਂ, ਹਰ ਰੋਜ਼ ਵੀਡੀਓ ਨੂੰ ਸੁਣਦੇ ਹਾਂ। ਸੋ ਕਈ ਕਹਿੰਦੇ ਨੇ ਕਿ ਸਾਨੂੰ ਓਨਾ ਚਿਰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਵੀਡੀਓ ਸੁਣੀਏ ਨਾ। ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਾਰੇ ਕਮੈਂਟ ਇਹੋ ਜਿਹੇ ਹੀ ਜ਼ਿਆਦਾ ਤੱਕ ਅੱਜ ਮੂਹਰੇ ਆਏ ਨੇ। ਸੋ ਆਪ ਸਭ ਰੂਹਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ। ਤੁਹਾਡੀ ਸਪੋਰਟ ਦੇ ਨਾਲ ਹੀ ਇੱਕ ਹੌਸਲਾ ਬਣਿਆ ਰਹਿੰਦਾ ਹੈ। ਇਸੀ ਵਜ੍ਹਾ ਦੇ ਨਾਲ ਹਰ ਰੋਜ਼ ਸਮਾਂ ਕੱਢੀਦਾ ਹੀ ਕੱਢੀਦਾ ਕਿ ਵੀਡੀਓ ਇੱਕ ਜ਼ਰੂਰ ਅਪਲੋਡ ਕੀਤੀ ਜਾਵੇ। ਕਈ ਵਾਰ ਬਿਜੀ ਹੋਣ ਕਾਰਨ ਵੀਡੀਓ ਨਹੀਂ ਬਣਾ ਸਕਦੇ, ਸੋ ਉਸ ਵਕਤ ਵੀ ਤੁਸੀਂ ਇਹ ਸਮੇਂ ਨੂੰ ਵਿਅਰਥਾ ਨਹੀਂ ਜਾਣ ਦੇਣਾ ਹੈ। ਕੋਈ ਸ਼ਬਦ ਲਾ ਕੇ ਜਾਂ ਕੋਈ ਵੀ ਹੋਰ ਵੀਡੀਓ ਸੁਣ ਲਓ, ਜਿੱਥੇ ਕੋਈ ਗਿਆਨ ਦੀ ਗੱਲ ਸੁਣਨ ਨੂੰ ਮਿਲਦੀ ਹੈ, ਸੁਣ ਲੈਣੀ ਚਾਹੀਦੀ ਹੈ। ਇਹ ਨਹੀਂ ਕਦੇ ਸੋਚਣਾ ਕਿ ਅਸੀਂ ਤਾਂ ਹੋਰ ਲਾਈਨ ਨੂੰ ਮੰਨਦੇ ਹਾਂ, ਇਹ ਹੋਰ ਲਾਈਨ ਦਾ ਕੋਈ ਸਤਸੰਗ ਹੈ। ਸੋ ਗੱਲ ਕੁਛ ਸਿੱਖਣਾ ਹੈ, ਉਹਦੇ ਵਿੱਚੋਂ ਖੋਜਣ ਦੀ ਕੋਸ਼ਿਸ਼ ਕਰਨੀ ਹੈ। ਸਤਸੰਗ ਤੁਸੀਂ ਕਿਸੇ ਵੀ ਗੁਰੂ ਪੀਰ ਦਾ ਸੁਣ ਲਓ, ਉਹਦੇ 'ਚੋਂ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲੇਗਾ। ਸੋ ਸਤਸੰਗ ਸਾਰੇ ਇੱਕ ਬਰਾਬਰ ਹੀ ਹੁੰਦੇ ਨੇ। ਜੇਕਰ ਅਸੀਂ ਮਨ ਨੂੰ ਟਿਕਾ ਕੇ, ਮਨ ਸਾਫ਼ ਰੱਖ ਕੇ ਸੁਣ ਲਈਏ ਕਿ ਅਸੀਂ ਆਪਣੇ ਮਾਲਕ ਲਈ ਇਹ ਸਮਾਂ ਕੱਢ ਰਹੇ ਹਾਂ, ਤੇ ਉਹ ਸਮਾਂ ਖਾਤੇ 'ਚ ਚੜ੍ਹਿਆ ਜਾਂਦਾ ਹੈ। ਸੋ ਇਸ ਕਰਕੇ ਸਮਾਂ ਜ਼ਰੂਰ ਕੱਢਦੇ ਰਿਹਾ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਜੋ ਕਮੈਂਟ ਹੈ ਜੀ ਮੇਜਰ ਸਾਹਿਬਪੁਰੀਆ ਪਟਿਆਲੇ ਤੋਂ। ਸੋ ਇਹ ਲਿਖਦੇ ਨੇ ਕਿ ਜੇਕਰ ਘਰ ਵਿੱਚ ਕਿਸੇ ਇੱਕ ਮੈਂਬਰ ਨੇ ਗੁਰਧਾਰਨਾ ਕਰ ਲਈ ਹੈ, ਕਿ ਦੂਸਰੇ ਮੈਂਬਰ ਨੂੰ ਵੀ ਗੁਰਧਾਰਨਾ ਕਰਨੀ ਚਾਹੀਦੀ ਹੈ? ਸੋ ਆਪਾਂ ਇਹਦੇ 'ਤੇ ਇੱਕ ਖਾਸ ਵਿਸ਼ਾ ਸ਼ਾਇਦ ਕੋਸ਼ਿਸ਼ ਕਰਾਂਗੇ ਕੱਲ੍ਹ ਹੀ ਬਣਾਈਏ। ਸੋ ਉਹਦੇ ਵਿੱਚ ਚੰਗੀ ਤਰ੍ਹਾਂ ਨਾਲ ਤੁਹਾਨੂੰ ਇੱਕ ਗੱਲ ਸਮਝਾਈ ਜਾਵੇਗੀ ਕਿ ਗੁਰਧਾਰਨਾ ਇੱਕ ਥਾਂ ਹੀ ਸਾਰਿਆਂ ਦੀ ਹੋਣੀ ਚਾਹੀਦੀ ਆ ਜਾਂ ਫਿਰ ਕਿਤੇ ਵੀ ਕਰ ਸਕਦੇ ਹਾਂ। ਸੋ ਉਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਨਾਲ ਤੁਹਾਨੂੰ ਸਮਝਾਵਾਂਗੇ ਜੀ। ਸੋ ਬਾਕੀ ਨਾਲ ਹੀ ਇਹਨਾਂ ਦਾ ਇੱਕ ਹੋਰ ਕਮੈਂਟ ਹੈ ਜਿੱਥੇ ਲਿਖਦੇ ਨੇ ਕਿ ਅਸੀਂ ਤੁਹਾਡੀਆਂ ਵੀਡੀਓ ਹਰ ਰੋਜ਼ ਸੁਣਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਹਰ ਰੋਜ਼ ਸਮਾਂ ਕੱਢਣ ਲਈ। ਇਹ ਸਮਾਂ ਜੋ ਕੱਢ ਰਹੇ ਹੋ, ਇਹ ਨਾ ਸੋਚਣਾ ਕਿ ਤੁਸੀਂ ਇਹ ਵੀਡੀਓ ਸੁਣ ਰਹੇ ਹੋ, ਸ਼ਾਇਦ ਇਹ ਇਹਨਾਂ ਲਈ ਸੁਣ ਰਹੇ ਆ, ਇਹ ਕਹਿ ਰਹੇ ਆ ਕਿ ਹਰ ਰੋਜ਼ ਵੀਡੀਓ ਸੁਣੋ। ਇਹ ਨਹੀਂ ਸੋਚਣਾ, ਇੱਥੇ ਇਹ ਸੋਚਣਾ ਕਿ ਅਸੀਂ ਆਪਣੇ ਲਈ ਕੁਛ ਕਰ ਰਹੇ ਹਾਂ, ਅਤੇ ਨਾ ਹੀ ਇੱਥੇ ਇਹ ਸੋਚਣਾ ਅਸੀਂ ਪਰਮਾਤਮਾ ਲਈ ਕੁਛ ਕਰ ਰਹੇ ਹਾਂ, ਪਰਮਾਤਮਾ ਲਈ ਸਮਾਂ ਕੱਢ ਰਹੇ ਹਾਂ। ਇੱਥੇ ਵੀ ਇਨਸਾਨ ਗਲਤ ਹੈ, ਕਿਉਂਕਿ ਹਰ ਕੋਈ ਲਾਲਚ ਦੇ ਪਿੱਛੇ ਹੀ ਤੁਰਦਾ ਹੈ। ਹੁਣ ਇਹਦੇ ਵਿੱਚ ਵੀ ਸਾਡਾ ਆਪ ਦਾ ਹੀ ਸਵਾਰਥ ਆ, ਕਿਉਂਕਿ ਅਸੀਂ ਜੋ ਪਰਮਾਤਮਾ ਲਈ ਸਮਾਂ ਕੱਢਦੇ, ਅਸਲ ਵਿੱਚ ਇਹ ਕਹਿ ਦਈਦਾ ਕਿ ਪਰਮਾਤਮਾ ਲਈ ਸਮਾਂ ਜ਼ਰੂਰ ਕੱਢੋ। ਅਸੀਂ ਵੀ ਇਹ ਗੱਲ ਕਹਿੰਦੇ ਹਾਂ ਅਤੇ ਹਰ ਕੋਈ ਕਹਿੰਦਾ ਹੈ, ਪਰ ਅਸਲ ਵਿੱਚ ਸੱਚਾਈ ਇਹ ਹੈ ਕਿ ਇਹਦੇ ਪਿੱਛੇ ਵੀ ਆਪ ਖੁਦ ਦਾ ਹੀ ਭਲਾ ਆ। ਅਸੀਂ ਉਹ ਵੀ ਕਰਮ ਆਪਣੇ ਲਈ ਕੱਢ ਰਹੇ ਹਾਂ, ਨਾ ਹੀ ਕਿ ਮਾਲਕ ਲਈ। ਸੋ ਮਾਲਕ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਹਾਂ, ਉਹਨੂੰ ਸਿਮਰਦੇ ਹਾਂ ਕਿ ਸਾਡੇ ਗੁਨਾਹਾਂ ਨੂੰ ਮਾਫ ਕਰ ਦਿੱਤਾ ਜਾਵੇ, ਸਾਨੂੰ ਚੁਰਾਸੀ 'ਚੋਂ ਕੱਢ ਦਿੱਤਾ ਜਾਵੇ, ਜੰਮਣ ਮਰਨ ਤੋਂ ਰਹਿਤ ਹੋ ਜਾਈਏ। ਕਿਉਂਕਿ ਇਨਸਾਨੀ ਜਨਮ ਵਿੱਚ ਹਰ ਇੱਕ ਨੇ ਦੇਖ ਲਿਆ ਕਿ ਕਿੰਨੀਆਂ ਪ੍ਰੋਬਲਮਾਂ, ਕਿੰਨੀਆਂ ਪਰੇਸ਼ਾਨੀਆਂ ਸਹਿਣੀਆਂ ਪੈਂਦੀਆਂ ਆ, ਕਿੰਨਾ ਔਖਾ ਹੈ ਇਹ ਜਨਮ। ਪਰ ਇਸੇ ਜਨਮ ਦੇ ਵਿੱਚ ਪਰਮਾਤਮਾ ਨੇ ਆਪਣਾ ਨਾਮ ਸਿਮਰਾਉਣ ਦਾ ਮੌਕਾ ਦਿੱਤਾ ਹੋਇਆ ਆ। ਇਸੇ ਜਨਮ ਵਿੱਚ ਪਰਮਾਤਮਾ ਨੂੰ ਪਾਇਆ ਜਾ ਸਕਦਾ ਅਤੇ ਚੁਰਾਸੀ 'ਚੋਂ ਨਿਕਲਿਆ ਜਾ ਸਕਦਾ। ਸੋ ਇਹ ਵੀ ਜੋ ਸਮਾਂ ਤੁਸੀਂ ਪਰਮਾਤਮਾ ਲਈ ਕੱਢਦੇ ਹੋ, ਇੱਥੇ ਇਹ ਮਨ ਵਿੱਚ ਗੱਲ ਚੰਗੀ ਤਰ੍ਹਾਂ ਬਿਠਾ ਲਓ ਕਿ ਅਸੀਂ ਆਪਣੇ ਲਈ ਕੱਢ ਰਹੇ ਹਾਂ, ਆਪਣੇ ਲਈ ਕੁਛ ਕਮਾ ਰਹੇ ਹਾਂ। ਅਸਲ ਵਿੱਚ ਜੋ ਦੁਨਿਆਵੀ ਅਸੀਂ ਕੰਮ ਕਰਦੇ ਹਾਂ, ਉਹ ਸਾਡੇ ਕਿਸੇ ਅਰਥ ਨਹੀਂ ਆਉਣੇ। ਸਵਾਸਾਂ ਦਾ ਕੁਛ ਨਹੀਂ ਪਤਾ, ਟੁੱਟ ਟੁੱਟ ਮਰਦੇ ਹਾਂ, ਘੜੀ ਪਲ ਹੈ ਜਾਂ ਨਹੀਂ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹ ਪਰਮਾਤਮਾ ਹੀ ਜਾਣਦਾ ਹੈ ਉਹਨੇ ਸਾਡੀ ਕਿੰਨੀ ਕੁ ਉਮਰ ਲਿਖੀ ਹੋਈ ਆ, ਕਿੰਨਾ ਕੁ।
ਇਹ ਬੱਤੀ ਨੇ ਜਗਣਾ ਹੈ, ਕਿੰਨਾ ਕੁ ਉਹ ਮਾਲਕ ਨੇ ਆਪਣੇ ਘਰੋਂ ਤੇਲ ਪਾਇਆ ਹੋਇਆ ਹੈ ਜੋ ਅੰਦਰ ਜੋਤ ਜਗਦੀ, ਜਿਹਦੇ ਸਹਾਰੇ ਅਸੀਂ ਤੁਰ ਫਿਰ ਰਹੇ ਹਾਂ। ਸੋ ਇਸ ਕਰਕੇ ਜਿੰਨਾ ਹੋ ਸਕਦਾ ਆਪਣੇ ਲਈ ਸਮਾਂ ਕੱਢੋ, ਆਪਣੇ ਲਈ ਕੁਛ ਕਮਾਵੋ, ਜਿਹਦੇ ਨਾਲ ਉੱਥੇ ਫਿਰ ਉਹ ਪਰਮਾਤਮਾ ਬਾਂਹ ਫੜੇਗਾ। ਸੋ ਜਿਵੇਂ ਇੱਕ ਆਪਾਂ ਸ਼ਬਦ ਦੱਸਿਆ ਸੀ ਕਿ ਭਵ ਸਾਗਰ ਪਿਆ ਠਾਠਾਂ ਮਾਰੇ, ਉੱਥੋਂ ਸਤਿਗੁਰ ਲੰਘਾਵਣ ਵਾਲਾ। ਸੋ ਕਹਿੰਦੇ ਕਿ ਇੱਕ ਸਾਗਰ ਹੈ ਐਸਾ ਜਿੱਥੇ ਬਿਨ ਗੁਰੇ ਤੜਫਦੇ ਨੇ, ਉਹ ਸਾਗਰ ਨਦੀ ਪਾਰ ਨਹੀਂ ਹੋ ਰਹੀ, ਉਹ ਨਦੀ ਵੀ ਕੋਈ ਆਮ ਨਦੀ ਨਹੀਂ ਹੈ। ਸੋ ਉੱਥੋਂ ਜੇਕਰ ਬਚਣਾ ਹੈ, ਕਿਉਂਕਿ ਉੱਥੇ ਕੋਈ ਆਪਣਾ ਨਹੀਂ ਹੈ, ਉੱਥੇ ਸਿਰਫ ਉਹ ਸਤਿਗੁਰ ਸਹਾਰਾ ਬਣੇਗਾ, ਉਹ ਬਾਂਹ ਫੜ ਕੇ ਪਾਰ ਲਗਾ ਦੇਗਾ। ਜੇਕਰ ਗੁਰੂ ਵਾਲੇ ਹੋ, ਜੇਕਰ ਬਿਨ ਗੁਰੇ ਹੋ ਤਾਂ ਫਿਰ ਇਨਸਾਨ ਭਟਕਦਾ ਰਹਿੰਦਾ, ਉਹਨੂੰ ਢੋਈ ਨਹੀਂ ਮਿਲਦੀ ਕਿਤੇ, ਕਿਉਂਕਿ ਇਨਸਾਨ ਨੂੰ ਮੌਕਾ ਦਿੱਤਾ ਰੱਬ ਨੇ ਕਿ ਤੂੰ ਰੱਬ ਦਾ ਨਾਮ ਸਿਮਰ ਸਿਮਰ ਕੇ ਅੱਗੇ ਲੰਘ ਜਾ, ਅਤੇ ਅਸੀਂ ਉਹ ਮੌਕਾ ਹੱਥ 'ਚੋਂ ਗਵਾ ਲੈਂਦੇ ਹਾਂ। ਉੱਥੇ ਇਹ ਗੱਲ ਇੱਕ ਵਾਰ ਖਾਨੇ ਪਾ ਲਓ ਕਿ ਉੱਥੇ ਕੋਈ ਆਪਣਾ ਨਹੀਂ, ਜਿਹੜੇ ਗਏ ਹੋਏ ਹੋਣਗੇ, ਟੱਕਰਨਗੇ ਰਸਤੇ ਦੇ ਮੁਸਾਫਰ, ਉਹਨਾਂ ਨੇ ਵੀ ਆਪੋ ਆਪਣੇ ਕਰਮਾਂ ਦਾ ਹਿਸਾਬ ਚੁਕਾਉਣਾ ਹੈ, ਉਹ ਵੀ ਤੁਹਾਡੀ ਸਹਾਇਤਾ ਨਹੀਂ ਕਰ ਸਕਦੇ। ਸਹਾਇਤਾ ਕਰਨੀ ਹੈ ਤਾਂ ਇੱਕ ਸੱਚੇ ਸਤਿਗੁਰ ਨੇ ਕਰਨੀ ਆ, ਹੋਰ ਕਿਸੇ ਨੇ ਵੀ ਨਹੀਂ। ਸੋ ਸੋਚ ਕੇ ਦੇਖੋ ਕਿ ਉਹ ਰੂਹ ਦਾ ਸਹਾਰਾ ਇੱਕ ਸਤਿਗੁਰ ਬਣੇਗਾ, ਵਰਨਾ ਉਹ ਰੂਹ ਤੜਫਦੀ ਹੈ। ਸੋ ਜੇਕਰ ਚਾਹੁੰਦੇ ਹੋ ਕਿ ਰੂਹ ਭਟਕੇ ਨਾ, ਤੜਫੇ ਨਾ, ਇਹਨੂੰ ਕੋਈ ਕਿਨਾਰਾ ਮਿਲੇ, ਤਾਂ ਗੁਰ ਧਾਰਨਾ ਜ਼ਰੂਰ ਕਰੋ। ਸੋ ਬਾਕੀ ਆਪਾਂ ਇੱਕ ਕੱਲ੍ਹ ਵੀਡੀਓ ਬਣਾ ਕੇ ਚੰਗੀ ਤਰ੍ਹਾਂ ਨਾਲ ਉਹਦੇ ਵਿੱਚ ਇੱਕ ਗੱਲ ਸਾਂਝੀ ਖਾਸ ਜ਼ਰੂਰ ਕਰਾਂਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਜੇਕਰ ਕੋਈ ਸਾਡੇ ਚੈਨਲ ਨਾਲ ਪਹਿਲੀ ਵਾਰ ਜੁੜਿਆ ਹੈ ਤਾਂ ਇਸ ਵਕਤ ਵੀਡੀਓ ਸੁਣ ਰਹੇ ਹੋ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੇ ਇੱਕ ਪਲੀਜ਼ ਛੋਟਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਤੇ ਹੁਣ ਆਪਾਂ ਮੇਨ ਵਿਸ਼ੇ ਦੀ ਗੱਲ ਕਰੀਏ, ਅੱਜ ਦਾ ਹੈ ਵਿਸ਼ਾ ਗਿਆਰਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ।
ਸੋ ਇਸ ਵਾਰ ਜੋ ਗਿਆਰਵੀਂ ਸ਼ਰੀਫ ਹੈ ਜੀ, ਉਹ ਛੇ ਤਰੀਕ ਦੀ ਦਿਨ ਐਤਵਾਰ ਦੀ ਹੈ। ਸੋ ਸ਼ੁੱਕਰਵਾਰ ਹੋ ਗਿਆ ਹੈ ਜੀ।
ਸ਼ੁੱਕਰਵਾਰ
ਸੋ ਅੱਜ ਦਾ ਦਿਨ ਤਾਂ ਚਲੇ ਹੀ ਗਿਆ, ਕੱਲ੍ਹ ਤੋਂ ਬਾਅਦ ਗਿਆਰਵੀਂ ਹੈ ਜੀ। ਸੋ ਜਿਹੜੀਆਂ ਰੂਹਾਂ ਗਿਆਰਵੀਂ ਸ਼ਰੀਫ ਦਾ ਕਦਮ ਦਬਾਉਂਦੀਆਂ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵਜ੍ਹਾ ਨਾਲ ਕੋਈ ਹੋਰ ਵੀ ਇਹ ਚੰਗਾ ਕਰਮ ਕਰ ਸਕੇ ਅਤੇ ਪਰਮਾਤਮਾ ਤੁਹਾਡਾ ਆਪਣੇ ਖਾਤੇ 'ਤੇ ਨਾਮ ਚਾੜ੍ਹ ਲਵੇ। ਸੋ ਚੰਗਾ ਕਰਮ ਇਵੇਂ ਹੀ ਹੁੰਦਾ ਹੈ ਜਦੋਂ ਅਸੀਂ ਕਿਸੇ ਦਾ ਸਹਾਰਾ ਬਣਦੇ ਹਾਂ, ਕਿਸੇ ਦੀ ਹੈਲਪ ਕਰਦੇ ਹਾਂ।
ਕਿ ਆਪਾਂ ਜੋ ਕੱਲ੍ਹ ਦੱਸਿਆ ਹੈ ਕਿ ਇਸ ਤਰੀਕੇ ਨਾਲ ਸੇਵਾ ਕਰ ਲਓ ਤੇ ਆਹ ਸੰਕੇਤ ਮਿਲਣਗੇ, ਜਿਵੇਂ ਆਪਾਂ ਕੱਲ੍ਹ ਦੱਸਿਆ ਉਹ ਸੰਕੇਤ ਵੀ ਮਿਲਦੇ ਨੇ, ਉਹ ਵੱਖਰੇ ਨੇ।
ਸੋ ਜਿਸ ਗੱਲ ਦਾ ਕਿਸੇ ਨੂੰ ਨਹੀਂ ਪਤਾ, ਉੱਥੇ ਜਾਣਕਾਰੀ ਵੱਧ ਤੋਂ ਵੱਧ ਜ਼ਰੂਰ ਦਿਓ। ਸੋ ਇਸ ਵਕਤ ਜੋ ਇਸ ਮਹੀਨੇ ਦੀ ਗਿਆਰ੍ਹਵੀਂ ਸ਼ਰੀਫ ਆ ਰਹੀ ਹੈ ਜੀ, ਦਿਨ ਐਤਵਾਰ ਹੈ ਅਤੇ ਛੇ ਤਰੀਕ ਦੀ ਹੈ ਜੀ, ਯਾਨੀ ਕਿ ਪਰਸੋਂ ਨੂੰ ਆ, ਕੱਲ੍ਹ ਤੋਂ ਬਾਅਦ।
ਬਾਕੀ ਜੋ ਜਿਨ੍ਹਾਂ ਦੀ ਅਰਦਾਸ ਕਬੂਲ ਹੋ ਗਈ ਹੈ, ਉਹ ਸੰਕੇਤ ਕੁਛ ਅਲੱਗ ਹੀ ਹੁੰਦਾ ਹੈ। ਸੋ ਉਹ ਸੰਕੇਤ ਆਪ ਉਹ ਮਾਲਕ ਜਵਾਬ ਦਿੰਦਾ ਗੱਲ ਦਾ, ਉਹ ਆਵਾਜ਼ ਵੀ ਤੁਹਾਨੂੰ ਸੁਣਦੀ ਹੈ।
ਸੋ ਗਿਆਰ੍ਹਵੀਂ ਸ਼ਰੀਫ ਜਦੋਂ ਵੀ ਮਨਾਉਣੀ ਹੈ ਜੀ, ਸ਼ਰਧਾ ਦੇ ਨਾਲ ਅਤੇ ਨਿਹਚਾ ਭਾਵਨਾ ਨਾਲ ਫਰੀ ਸਮਾਂ ਕੱਢ ਕੇ ਸੱਚੇ ਦਿਲੋਂ ਮਨ ਨੂੰ ਸ਼ਾਂਤ ਕਰਕੇ ਅਰਦਾਸਾਂ ਕਰਨੀਆਂ ਅਤੇ ਉਹ ਅਰਦਾਸਾਂ ਕਬੂਲ ਜ਼ਰੂਰ ਹੁੰਦੀਆਂ ਆ।
ਕਿਵੇਂ ਸੁਣਦੀ ਹੈ ਜੀ, ਕਿਹਨਾਂ ਰੂਹਾਂ ਨੂੰ ਸੁਣੀ ਹੈ। ਸੋ ਜਿਹੜੀਆਂ ਰੂਹਾਂ ਨੇ ਅੱਜ ਸੱਚੇ ਦਿਲੋਂ ਅਰਦਾਸ ਬੇਨਤੀ ਮਨ ਟਿਕਾ ਕੇ ਕੀਤੀ ਹੈ, ਝੋਲੀ ਅੱਡੀ ਰੋ ਰੋ ਅਰਦਾਸਾਂ ਕੀਤੀਆਂ, ਬਹੁਤ ਜ਼ਿਆਦਾ ਪਰੇਸ਼ਾਨ ਨੇ, ਸੋ ਉਹਨਾਂ ਨੂੰ ਸੰਕੇਤ ਉਹਨਾਂ ਦੀ ਅਰਜ਼ੀ ਸੁਣ ਕੇ ਮਾਲਕ ਨੇ ਕਬੂਲ ਕੀਤੀ ਤੇ ਉਸੇ ਵਕਤ ਦੇ ਦਿੱਤਾ।
ਅਤੇ ਜਦੋਂ ਫਿਰ ਉਹ ਅਰਦਾਸ ਕਬੂਲ ਹੁੰਦੀ ਹੈ ਅਤੇ ਅੰਦਰੋਂ ਇੱਕ ਆਪਣੇ ਆਪ ਆਵਾਜ਼ ਸੁਣਾਈ ਦਿੰਦੀ ਆ, ਅਤੇ ਉੱਥੇ ਫਿਰ ਉਹ ਬਚਨ 'ਤੇ ਖੜ੍ਹ ਜਾਣਾ ਕਿ ਸਾਡੇ ਮਾਲਕ ਨੇ ਸਾਨੂੰ ਆਵਾਜ਼ ਦੇ ਦਿੱਤੀ, ਵਚਨ ਕਰ ਦਿੱਤੇ ਆ ਅਤੇ ਇਹ ਸਾਡੀ ਅਰਦਾਸ ਕਬੂਲ ਹੋ ਚੁੱਕੀ ਆ।
ਕੀ ਸੰਕੇਤ ਸੀ ਕਿ ਅੰਦਰੋਂ ਇੱਕ ਤੁਹਾਨੂੰ ਆਵਾਜ਼ ਸੁਣੀ ਹੋਵੇਗੀ ਜਦੋਂ ਤੁਸੀਂ ਰੋ ਕੇ ਪਰੇਸ਼ਾਨ ਹੋ ਕੇ ਅਰਦਾਸ ਸੱਚੇ ਦਿਲੋਂ ਕੀਤੀ ਹੈ।
ਅਤੇ ਇਹਨੂੰ ਲੈ ਕੇ ਹੋਰ ਕੋਈ ਵੀ ਮਨ ਵਿੱਚ ਵਹਿਮ ਨਹੀਂ ਪਾਲਣਾ, ਨਾ ਟੈਨਸ਼ਨ ਲੈਣੀ ਆ ਕਿ ਫਿਰ ਵੀ ਡਾਵਾਂਡੋਲ ਹੋਈਏ, ਕਿਉਂਕਿ ਜਿੱਥੇ ਮਾਲਕ ਨੇ ਹਾਮੀ ਭਰਤੀ ਉੱਥੇ ਡਾਵਾਂ ਡੋਲ ਨਹੀਂ ਹੋਣਾ ਹੈ।
ਤੇ ਤੁਸੀਂ ਉਹ ਜੋ ਵੀ ਅਰਦਾਸ ਰੱਖੀ ਹੈ, ਜੇਕਰ ਉਹ ਤੁਹਾਡੇ ਮਨ ਵਿੱਚ ਵਸ ਕੇ ਤੁਹਾਨੂੰ ਇਹ ਕਹਿ ਰਹੇ ਨੇ ਕਿ ਅਰਦਾਸ ਕਬੂਲ ਹੋ ਗਈ, ਪਰੇਸ਼ਾਨ ਨਾ ਹੋ।
ਬਸ ਇਹ ਸੋਚ ਲਓ ਕਿ ਉਹ ਮਾਲਕ ਨੇ ਸਾਡੀ ਬਾਂਹ ਫੜ ਲਈ ਅਤੇ ਸਾਡੀ ਅਰਦਾਸ ਨੂੰ ਕਬੂਲ ਕਰ ਲਿਆ। ਬਸ ਗਿਆਰ੍ਹਵੀਂ ਮਨਾਉਣੀ ਖੁਸ਼ੀਆਂ ਦੇ ਨਾਲ ਹੈ, ਸ਼ਰਧਾ ਨਾਲ, ਨਿਹਚਾ ਭਾਵਨਾ ਦੇ ਨਾਲ।
ਸੋ ਉਹ ਆਵਾਜ਼ ਕਿਵੇਂ ਹੁੰਦੀ ਆ ਕਿ ਅੰਦਰੋਂ ਤੁਹਾਡੀ ਆਤਮਾ ਨੇ ਗਵਾਹੀ ਭਰਨੀ ਆ ਕਿ ਅਸੀਂ ਅਰਦਾਸ ਰੱਖੀ ਆ, ਹੋ ਜਾਣੀ ਕਬੂਲ, ਦਾਅਵਾ ਹੋ ਜਾਣਾ, ਕਬੂਲ ਹੋ ਜਾਣੀ ਜਾਂ ਬੜਕ ਪੈ ਜਾਣੀ।
ਸੋ ਨਿਹਚਾ ਭਾਵਨਾ ਨਾਲ ਕੀਤਾ ਹੋਇਆ ਕੰਮ ਜ਼ਰੂਰ ਅੱਗੇ ਵੱਧਦਾ ਹੈ ਜੀ, ਸਫਲਤਾ ਜ਼ਰੂਰ ਮਿਲਦੀ ਹੈ। ਸੋ ਪੀਰਾਂ ਫਕੀਰਾਂ ਦੀ ਸੇਵਾ ਜਦੋਂ ਵੀ ਕਰੋ, ਕਿਸੇ ਵੀ ਗੁਰੂ ਪੀਰ ਦੇਵਤੇ ਦੀ ਕਰੋ, ਮਨ ਲਗਾ ਕੇ ਕਰੋ, ਮਨ ਲਗਾ ਕੇ ਅਰਦਾਸ ਕਰੋ ਅਤੇ ਉਹ ਅਰਦਾਸਾਂ ਕਬੂਲ ਜ਼ਰੂਰ ਹੁੰਦੀਆਂ ਹੈ।
ਸੋ ਸਮਝ ਲਓ ਕਿ ਜਿਨ੍ਹਾਂ ਰੂਹਾਂ ਨਾਲ ਅੱਜ ਇਹ ਹੋਇਆ ਆ ਕਿ ਤੋੜ ਆਵਾਸੀ ਲਾ ਕੇ ਜਾਂ ਬੜਕ ਪਈ ਜਾਂ ਅੰਦਰੋਂ ਇੱਕ ਆਤਮਾ ਨੇ ਪਾਵਰ ਦੇ ਨਾਲ ਇਹ ਸ਼ਬਦ ਕਿਹਾ ਹੈ ਕਿ ਇਹ ਅਰਦਾਸ ਕਬੂਲ ਹੋ ਜਾਣੀ ਹੈ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ।
ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।
ਸੋ ਸਮਝ ਲਓ ਕਿ ਤੁਹਾਡਾ ਮੁਰਸ਼ਿਦ ਤੁਹਾਡੇ ਮਨ ਵਿੱਚ, ਕਿਉਂਕਿ ਜਿਹਨੂੰ ਵੀ ਅਸੀਂ ਸਿਮਰਾਂਗੇ ਉਹ ਸਾਡੇ ਅੰਦਰੋਂ ਹੀ ਜਾਗਣਾ ਆ ਅਤੇ ਅੰਦਰੋਂ ਹੀ ਉਹਨੇ ਆਵਾਜ਼ ਦੇਣੀ ਆ। ਹੁਣ ਆਪਾਂ ਕਿਤੇ ਵੀ ਪੁੱਛਣ ਜਾਂਦੇ ਹਾਂ, ਪੁੱਛਾਂ ਪਾਉਣ ਜਾਂਦੇ ਹਾਂ ਅਤੇ ਉਹਨਾਂ ਦੇ ਵੀ ਅੰਦਰੋਂ ਹੀ ਆਵਾਜ਼ ਉਹਨਾਂ ਦਾ ਮਾਲਕ ਦਿੰਦਾ, ਤਦ ਹੀ ਤਾਂ ਉਹ ਦੂਸਰੇ ਜਣੇ ਦੀ ਪੁੱਛ ਕੱਢਦੇ ਆ। ਸੋ ਇਸੇ ਤਰ੍ਹਾਂ ਜਦੋਂ ਸਾਡੀ ਲਗਨ ਉਹ ਮਾਲਕ ਨਾਲ ਲੱਗ ਜਾਂਦੀ ਹੈ ਅਤੇ ਉਹ ਮਾਲਕ ਸਾਨੂੰ ਅੰਦਰ ਬਹਿ ਕੇ ਹੀ ਆਪ ਹੀ ਗੱਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦਿੰਦਾ ਹੈ। ਇੱਕ ਵਾਰ ਮਨ ਸ਼ਾਂਤ ਕਰਕੇ ਸਵਾਲ ਕਰਕੇ ਤਾਂ ਦੇਖੋ, ਤੁਹਾਨੂੰ ਅੰਦਰੋਂ ਹੀ ਸਵਾਲਾਂ ਦੇ ਜਵਾਬ ਮਿਲਣਗੇ। ਜਿਹੜੀ ਫਰਿਆਦ ਕਬੂਲ ਨਹੀਂ ਹੋਣੀ, ਉੱਥੇ ਤੁਹਾਡੀ ਆਤਮਾ ਗਵਾਹੀ ਨਹੀਂ ਭਰੇਗੀ। ਜਿਹੜੀ ਕਬੂਲ ਹੋ ਗਈ ਹੈ, ਉੱਥੇ ਆਤਮਾ ਨੇ ਗਵਾਹੀ ਭਰ ਦਿੱਤੀ ਆ ਕਿ ਫਿਕਰ ਨਹੀਂ ਕਰਨਾ, ਹੋ ਜਾਣੀ ਕਬੂਲ, ਅਰਦਾਸ ਕਰ ਦਿੱਤੀ ਆ। ਤਾਂ ਫਿਰ ਇਸ ਗੱਲ 'ਤੇ ਯਕੀਨ ਬਣਾ ਕੇ ਰੱਖਣਾ ਆ ਕਿ ਇਹ ਗੱਲ ਸਾਡੇ ਮਾਲਕ ਨੇ ਅੱਜ ਕਹੀ ਆ ਅਤੇ ਕਬੂਲ ਸੌ ਪਰਸੈਂਟ ਹੋਣੀ ਹੀ ਹੋਣੀ ਆ। ਜਦੋਂ ਡਾਵਾਂ ਡੋਲ ਹੁੰਦੇ ਆ, ਬਣੇ ਕੰਮ ਵੀ ਵਿਗੜ ਜਾਂਦੇ ਨੇ। ਡਾਵਾਂ ਡੋਲ ਨਹੀਂ ਹੋਣਾ, ਬਸ ਇੱਕ ਗੱਲ 'ਤੇ ਹੀ ਧਿਆਨ ਬਣਾ ਕੇ ਰੱਖਣਾ ਕਿ ਆਹ ਗੱਲ ਸਾਡੇ ਮਾਲਕ ਨੇ ਕਹਿ ਦਿੱਤੀ ਹੈ, ਇਹ ਗੱਲ ਹੁਣ ਸੱਚ ਹੋਣੀ ਹੋਣੀ ਆ।
ਤਾਂ ਫਿਰ ਉਹ ਅਰਦਾਸਾਂ ਕਬੂਲ ਜ਼ਰੂਰ ਹੁੰਦੀਆਂ ਹੈ ਜੀ, ਇਹ
ਵਿਸ਼ਵਾਸ ਦੀ ਗੱਲ ਹੈ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਇੱਕ ਛੋਟਾ ਜਿਹਾ ਲਾਈਕ ਕਰਕੇ। ਤੇ ਵੀਡੀਓ ਦੀ ਸਮਾਪਤੀ ਆ ਹੁਣ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।